ਜੇ ਹੁਣ ਵੀ ਨਹੀਂ ਸਾਨੂੰ ਸਮਝ ਲੱਗ ਰਹੀ ਵੀ ਸਾਡੇ ਨਾਲ ਕੀ ਹੋ ਰਿਹਾ, ਤਾਂ ਫਿਰ ਰੱਬ ਰਾਖਾ ਸਾਡਾ। ਭਾਈ ਅੰਮ੍ਰਿਤਪਾਲ ਸਿੰਘ ਦੀ ਸਿੰਘਣੀ ਦੀ ਹਾਲਤ ਬੜੀ ਗੰਭੀਰ ਆ, ਜਿਹੜੀ ਉੱਥੇ ਮੌਕੇ ਤੇ ਜੇਲ੍ਹ ਦੇ ਅੱਗੇ ਭੁੱਖ ਹੜਤਾਲ ਤੇ ਬੈਠੇ ਨੇ। ਵੀ ਜਿੱਥੇ ਜਿੱਥੇ ਮੋਰਚੇ ਲੱਗੇ ਨੇ ਕਾਫਲਿਆਂ ਦੇ ਰੂਪ 'ਚ ਪਿੰਡਾਂ ਦੇ ਵਿੱਚੋਂ ਤੁਰੋ, ਆਪਣੇ ਸਾਧਨ ਲੈ ਕੇ ਤੁਰੋ।
ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਦੇ ਮਾਤਾ ਪਿਛਲੇ ਕਰੀਬ ਤਿੰਨ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਅੰਮ੍ਰਿਤਪਾਲ ਦੇ ਮਾਤਾ ਦੀ ਮੰਗ ਹੈ ਕਿ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਵੇ। ਉਧਰ ਜਿੱਥੇ ਵੱਡੀ ਗਿਣਤੀ 'ਚ ਅੰਮ੍ਰਿਤਪਾਲ ਦੇ ਸਮਰਥਕ ਇਸ ਭੁੱਖ ਹੜਤਾਲ ਦਾ ਹਿੱਸਾ ਬਣ ਰਹੇ ਨੇ, ਉੱਥੇ ਹੀ ਹੁਣ ਲੱਖਾ ਸਿਧਾਣਾ ਵੀ ਅੰਮ੍ਰਿਤਸਰ ਪਹੁੰਚੇ ਅਤੇ ਅੰਮ੍ਰਿਤਪਾਲ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰਨ ਦੀ ਮੰਗ ਕੀਤੀ।
ਸ਼ੰਭੂ ਖਨੌਰੀਆਂ ਤੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਹੈ, ਕਿਤੇ ਸਾਡੇ ਬੰਦੀ ਸਿੰਘਾਂ ਨੂੰ ਅੰਦਰ ਜਿਹੜਾ ਜ਼ਹਿਰਾਂ ਖਾਣਿਆਂ 'ਚ ਪਾਈਆਂ ਜਾ ਰਹੀਆਂ ਨੇ, ਤਮਾਕੂ ਪਾਏ ਜਾ ਰਹੇ ਨੇ। ਪਿਛਲੇ ਅੱਠਾਂ ਦਿਨਾਂ ਤੋਂ, ਦਸਾਂ ਦਿਨਾਂ ਤੋਂ ਭੁੱਖ ਹੜਤਾਲ ਤੇ ਸਾਡੇ ਬੰਦੀ ਸਿੰਘ ਬੈਠੇ ਆ। ਡਿਬਰੂਗੜ੍ਹ ਜਿਹੜੇ ਉਹਨਾਂ ਦੇ ਪਰਿਵਾਰ ਭੁੱਖ ਹੜਤਾਲਾਂ ਤੇ ਨੇ, ਤੀਹ ਸਿੰਘ ਜਿਹੜੇ ਅੰਮ੍ਰਿਤਸਰ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ। ਤਾਂ ਜੇ ਹੁਣ ਵੀ ਨਹੀਂ ਸਾਨੂੰ ਸਮਝ ਲੱਗ ਰਹੀ ਵੀ ਸਾਡੇ ਨਾਲ ਕੀ ਹੋ ਰਿਹਾ, ਤਾਂ ਫਿਰ ਰੱਬ ਰਾਖਾ ਸਾਡਾ। ਹੁਣ ਤਾਂ ਯਾਰ ਅਸੀਂ ਹੁਣ ਵੀ ਜੇ ਘਰਾਂ ਦੇ ਕੁੰਡੇ ਮਾਰ ਕੇ ਬਹਿ ਜਾਂਗੇ ਵੀ ਯਾਰ ਛੱਡੋ ਪਰੇ, ਕੋਈ ਗੱਲ ਨਹੀਂ, ਦੇਖੀ ਜਾਊ, ਤਾਂ ਫਿਰ ਸਾਡੇ ਲਈ ਆਵਾਜ਼ ਬੁਲੰਦ ਕਰਨ ਵਾਲਾ ਇੱਕ ਵੀ ਨਹੀਂ ਇੱਥੇ ਛੱਡਣਾ ਇਹਨਾਂ ਨੇ। ਸ਼ਰੇਆਮ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦੇ ਮਾਰ ਰਹੇ ਨੇ ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਪੜਤਾਲ ਕਰ ਰਹੇ ਹਾਂ, ਹਾਲੇ ਅੱਜ ਤਿੰਨ ਦਿਨ ਹੋ ਗਏ, ਉਹ 'ਤੇ ਕੋਈ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ। ਤੇ ਇਧਰ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ, ਕੋਈ ਪ੍ਰਚਾਰ ਕਰਦਾ, ਉਹਨਾਂ ਦੇ ਐਨ ਐਸ ਏ ਲਾ ਕੇ ਚੱਕ ਕੇ ਅਸਾਮ ਦੀਆਂ ਜੇਲ੍ਹਾਂ 'ਚ ਬੰਦ ਕਰਤੇ। ਅੱਜ ਮੈਨੂੰ ਹੁਣੀ ਹੁਣੀ ਖਬਰ ਮਿਲੀ ਹੈ ਕਿ ਅੱਜ ਵੀ ਇੱਥੇ ਜਿਹੜਾ ਗ੍ਰਹਿ ਸਕੱਤਰ ਆ ਉਹਦੇ ਨਾਲ ਮੀਟਿੰਗ ਸੀਗੀ, ਇਹ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਉਹਨਾਂ ਦੀ, ਪਰ ਉੱਥੇ ਵੀ ਮਿੱਠੀ ਗੋਲੀ ਪਾ ਕੇ ਵਾਪਸ ਕਰਤੇ। ਕੋਈ ਗੱਲ ਨਹੀਂ ਜੀ, ਇੱਕੀ ਤਰੀਕ ਤੱਕ ਉਡੀਕੋ ਜੀ, ਵੀਹ ਦਿਨ ਖੜੋ ਜੀ, ਪੱਚੀ ਦਿਨ ਖੜੋ ਜੀ, ਅਪ੍ਰੈਲ 'ਚ ਲਿਆਵਾਂਗੇ ਜੀ। ਮੁੱਖ ਮੰਤਰੀ ਚਾਹੇ ਅੱਜ ਵੀ ਬੰਦੀ ਸਿੰਘਾਂ ਨੂੰ ਪੰਜਾਬ ਲਿਆ ਸਕਦਾ, ਜਿਹੜੇ ਮਰਜ਼ੀ ਬੰਦੀ ਸਿੰਘ ਦੀ ਰਿਹਾਈ ਕਰ ਸਕਦਾ। ਇਹ ਗੁੰਮਰਾਹ ਕਰ ਰਹੇ ਨੇ ਕਿ ਸੈਂਟਰ ਨੇ ਐਨ ਐਸ ਏ ਲਾਈ ਹੈ। ਪੰਜਾਬ ਸਰਕਾਰ ਨੇ ਰਿਕਮੈਂਡ ਕਰਕੇ ਇੱਥੋਂ ਭੇਜਿਆ, ਉਹਨਾਂ ਤੋਂ ਪ੍ਰਵਾਨਗੀ ਲੈ ਕੇ ਐਨ ਐਸ ਏ ਲੱਗੀ ਆ। ਸੈਂਟਰ ਤੇ ਪੰਜਾਬ ਨੇ ਮਿਲ ਕੇ ਐਨ ਐਸ ਏ ਲਾਈ ਆ ਤੇ ਪੰਜਾਬ ਦਾ ਮੁੱਖ ਮੰਤਰੀ ਅੱਜ ਹੀ ਐਨ ਐਸ ਏ ਤੋੜ ਕੇ ਅੱਜ ਹੀ ਬਾਹਰ ਲਿਆ ਸਕਦਾ, ਅੱਜ ਹੀ ਪੰਜਾਬ 'ਚ ਲਿਆ ਸਕਦਾ। ਪਰ ਨਹੀਂ, ਇਹਨਾਂ ਨੇ ਸਾਡੀ ਜ਼ਬਾਨੀ ਦਾ ਸ਼ਿਕਾਰ ਖੇਡਣਾ, ਕਿਉਂਕਿ ਆਪਾਂ ਚੁੱਪ ਆ, ਆਪਾਂ ਡਰ ਜਾਂਦੇ ਆ, ਦਹਿਸ਼ਤ ਜਿਹੀ ਨਹੀਂ ਪੈ ਜਾਂਦੀ ਆ ਵੀ ਯਾਰ ਪਤਾ ਨਹੀਂ ਕੀ ਹੋ ਗਿਆ। ਜੇ ਐਂ ਡਰ ਕੇ ਘਰਾਂ 'ਚ ਵੜ ਗਏ ਤਾਂ ਫਿਰ ਸਾਡੇ ਲਈ ਬਚਾਉਣ ਵਾਲੇ ਇੱਥੇ ਰਹਿਣੇ ਨਹੀਂ, ਯਾਦ ਰੱਖਿਓ।
ਲੱਖਾ ਸਿਧਾਣਾ ਨੇ ਇਲਜ਼ਾਮ ਲਗਾਇਆ ਕਿ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਉੱਪਰ ਲੱਗੀ ਐਨਐਸਏ ਦੀ ਧਾਰਾ ਨੂੰ ਹਟਾਉਣਾ ਪੰਜਾਬ ਸਰਕਾਰ ਦੇ ਹੱਥ ਹੈ, ਪਰ ਪੰਜਾਬ ਸਰਕਾਰ ਜਾਣਬੁੱਝ ਕੇ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਨੂੰ ਪੰਜਾਬ ਦੀਆਂ ਜੇਲ੍ਹਾਂ ਤੋਂ ਬਾਹਰ ਰੱਖਣਾ ਚਾਹੁੰਦੀ ਹੈ। ਇਸ ਦੌਰਾਨ ਲੱਖਾ ਸਿਧਾਣਾ ਨੇ ਅਸਿੱਧੇ ਤੌਰ ਤੇ ਉਸ ਦਾ ਵਿਰੋਧ ਕਰਨ ਵਾਲਿਆਂ ਨੂੰ ਇਕਜੁੱਟ ਹੋਣ ਦੀ ਸਲਾਹ ਵੀ ਦਿੱਤੀ।
ਇਹਨਾਂ ਨੂੰ ਮਰਦੇ ਵੀ ਨਹੀਂ ਛੱਡ ਸਕਦੇ। ਭਾਈ ਬਸੰਤ ਸਿੰਘ ਹੈ, ਉਹਨੇ ਸੱਤ ਦਿਨ ਹੋ ਗਏ ਪਾਣੀ ਤੱਕ ਨਹੀਂ ਪੀਤਾ, ਉਹਦੀ ਹਾਲਤ ਬੜੀ ਗੰਭੀਰ ਹੈ। ਚਾਚਾ ਹਰਜੀਤ ਸਿੰਘ ਹੈ, ਉਹਦੀ ਹਾਲਤ ਬੜੀ ਗੰਭੀਰ ਹੈ, ਹਸਪਤਾਲ ਦਾਖਲ ਕਰਾਏ ਹੋਏ ਨੇ। ਬਾਕੀ ਬੰਦਾ ਸਿੰਘਾਂ ਦੀ ਹਾਲਤ ਬੜੀ ਗੰਭੀਰ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਸਿੰਘਣੀ ਦੀ ਹਾਲਤ ਬੜੀ ਗੰਭੀਰ ਆ, ਜਿਹੜੀ ਉੱਥੇ ਮੌਕੇ ਤੇ ਜੇਲ੍ਹ ਦੇ ਅੱਗੇ ਭੁੱਖ ਹੜਤਾਲ ਤੇ ਬੈਠੇ ਨੇ। ਵੈਸੇ ਦੇਖੋ, ਇਹ ਤਾਂ ਇਹ ਗੁਰਮਤਿ ਦਾ ਸਿਧਾਂਤ ਤਾਂ ਨਹੀਂ ਆ ਭੁੱਖ ਹੜਤਾਲਾਂ, ਪਰ ਸਾਡੇ ਕੋਲ ਰਾਹ ਜਰੀਆ ਵੀ ਕੀ ਆ ਆਪਣਾ ਰੋਸ ਜ਼ਾਹਰ ਕਰਨ ਦੇ ਲਈ? ਜਿਸ ਤਰੀਕੇ ਨਾਲ ਸਟੇਟ ਸਾਡੇ ਤੇ ਜ਼ਬਰ ਕਰ ਰਹੀ ਆ, ਸਾਡਾ ਖਾਤਮਾ ਕਰਨ ਤੇ ਤੁਰੀ ਹੋਈ ਆ, ਸਾਡੀ ਹੋਂਦ ਹਸਤੀ ਨੂੰ ਮਿਟਾ ਦੇਣਾ ਚਾਹੁੰਦੀ ਹੈ, ਤੇ ਆਪਾਂ ਅੱਜ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ, ਇੱਕ ਦੂਜੇ ਦੇ ਖਿਲਾਫ ਮੋਰਚੇ ਖੋਲ੍ਹੀ ਜਾਂਦੇ ਆ। ਯਾਰ, ਚਾਹੇ ਸਾਡੇ ਮੋਰਚੇ ਸ਼ੰਭੂ ਲੱਗੇ ਨੇ, ਚਾਹੇ ਖਨੌਰੀਆਂ ਤੇ ਲੱਗੇ ਨੇ, ਚਾਹੇ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਚਾਹੇ ਇੱਥੇ ਅੰਮ੍ਰਿਤਸਰ ਦੇ ਵਿੱਚ ਡਿਬਰੂਗੜ੍ਹ ਜਿਹੜੇ ਐਨ ਐਸ ਏ ਬੰਦ ਨੇ ਨੌਜਵਾਨ, ਉਹਨਾਂ ਨੂੰ ਪੰਜਾਬ ਲਿਆਉਣ ਲਈ ਮੋਰਚਾ ਲੱਗਿਆ। ਪੰਜਾਬ ਦੇ ਲੋਕੋ, ਹੁਣ ਘਰਾਂ ਦੇ ਵਿੱਚੋਂ ਨਿਕਲੋ, ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਆ। ਇਹ ਹੁਣ ਸਾਡੇ ਨਾਲ ਬਹੁਤ ਮਾੜੇ ਆਉਣ ਵਾਲੇ ਸਮੇਂ 'ਚ ਹਾਲਾਤ ਬਣਨੇ ਆ, ਜੇ ਅੱਜ ਵੀ ਆਪਾਂ ਐਈਂ ਇੱਕ ਦੂਜੇ ਦੇ ਖਿਲਾਫ ਆਪਾਂ ਮੋਰਚੇ ਖੋਲ੍ਹ ਕੇ ਬੈਠ ਕੇ ਜਾਂ ਆਪਾਂ ਚੁੱਪ ਕਰਕੇ ਬੈਠ ਗਏ ਤਾਂ ਸਟੇਟ ਦਾ ਜ਼ਬਰ ਵਧਣਾ ਹੈ। ਇਹ ਜ਼ੁਲਮ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਕਿੰਨਾ ਹੋਣਾ। ਇਸ ਕਰਕੇ ਬੇਨਤੀ ਆ ਬਾਈ, ਸਾਰੇ ਇਕੱਠੇ ਹੋ ਕੇ ਮੈਂ ਸਮੁੱਚੀ ਕੌਮ ਨੂੰ, ਸੰਗਤ ਨੂੰ ਅਪੀਲ ਕਰਦਾ ਵੀ ਜਿੱਥੇ ਜਿੱਥੇ ਮੋਰਚੇ ਲੱਗੇ ਨੇ ਕਾਫਲਿਆਂ ਦੇ ਰੂਪ 'ਚ ਪਿੰਡਾਂ ਦੇ ਵਿੱਚੋਂ ਤੁਰੋ, ਆਪਣੇ ਸਾਧਨ ਲੈ ਕੇ ਤੁਰੋ, ਬਾਰੀਆਂ ਬੰਨ੍ਹ ਕੇ ਤੁਰੋ। ਪੌਣੇ ਕੁ ਤੇਰਾਂ ਹਜ਼ਾਰ ਪਿੰਡ ਹੈ, ਜੇ ਦਸ ਦਸ ਰੋਜ਼ ਇੱਕ ਪਿੰਡ ਦੇ ਵਿੱਚੋਂ ਸਿੰਘ ਪਹੁੰਚ ਪਹੁੰਚਦੇ ਆ, ਸੰਗਤ ਪਹੁੰਚਦੀ ਆ, ਤਾਂ ਵੀ ਹਜ਼ਾਰਾਂ ਦੀ ਗਿਣਤੀ ਸਾਡੀ ਮੋਰਚਿਆਂ 'ਚ ਬਣਨੀ ਹੈ। ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਮੋਰਚਿਆਂ 'ਚ ਮੋਰਚਿਆਂ 'ਚ ਹੀ ਫਿਰਦੇ ਰਹਿੰਦੇ ਹੋ, ਸਾਡੇ ਪੱਲੇ ਮੋਰਚਿਆਂ ਤੋਂ ਇਲਾਵਾ ਹੈ ਵੀ ਕੀ ਹੈ? ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਕਿੰਨੇ ਮੋਰਚੇ ਸਾਡੇ, ਤੇ ਮੋਰਚਿਆਂ ਦੇ ਵਿੱਚੋਂ ਸਾਡੀ ਜਿਹੜੀ ਬੰਦ ਖਲਾਸੀ ਹੋਈ ਆ। ਸੋ ਅੱਜ ਵੀ ਸਾਨੂੰ ਮੋਰਚਿਆਂ ਦੀ ਕੋਈ ਲੋੜ ਆ, ਪਰ ਹੋਣ ਦੀ ਇਕੱਠੇ ਲੋੜ ਆ। ਮੇਰਾ ਵੀਰ, ਮੈਂ ਬੇਨਤੀ ਆ, ਜਿਹੜੀਆਂ ਧਿਰਾਂ ਵੀ ਇੱਥੇ ਪੰਜਾਬ ਲਈ ਲੜ ਰਹੀਆਂ ਨੇ, ਉਹਨਾਂ ਖਿਲਾਫ ਮੋਰਚਾ ਨਾ ਖੋਲ੍ਹੋ। ਸਾਡੇ ਵਖਰੇਵੇਂ ਹੋਣਗੇ, ਜਿਹੜੀ ਮਰਜ਼ੀ ਧਿਰ ਦੇ ਆਪਾਂ ਹੋਈਏ, ਪਰ ਲੜ ਰਹੇ ਲੋਕਾਂ ਦੇ ਖਿਲਾਫ ਆਪਾਂ ਨਾ ਖੋਲ੍ਹੋ ਮੋਰਚੇ। ਸਾਡਾ ਮੂੰਹ ਦਿੱਲੀ ਵੱਲ ਹੋਣਾ ਚਾਹੀਦਾ, ਆਪਣੇ ਲੋਕਾਂ ਵੱਲ।
ਇੱਕ ਪਾਸੇ ਅੰਮ੍ਰਿਤਪਾਲ ਦੇ ਮਾਤਾ ਭੁੱਖ ਹੜਤਾਲ ਕਰ ਰਹੇ ਨੇ ਤਾਂ ਦੂਜੇ ਪਾਸੇ ਅੰਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਪੰਜਾਬ ਦੇ ਮੁੱਖ ਸਕੱਤਰ ਨਾਲ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਇਮਾਨ ਸਿੰਘ ਖਾਰਾ ਨੇ ਇਲਜ਼ਾਮ ਲਗਾਇਆ ਕਿ ਮੁੱਖ ਸਕੱਤਰ ਵੱਲੋਂ ਮਾਮਲੇ ਨੂੰ ਜਾਣਬੁੱਝ ਕੇ ਲਟਕਾਇਆ ਜਾ ਰਿਹਾ ਹੈ।
ਉਹ ਅੰਮ੍ਰਿਤਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ ਨੇ, ਉਹਨਾਂ ਨੇ ਬੇਨਤੀ ਕੀਤੀ ਸੀ ਵੀ ਪੰਜਾਬ ਸਰਕਾਰ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ। ਜੋ ਗ੍ਰਹਿ ਸਕੱਤਰ ਪੰਜਾਬ ਦੇ ਹੈਗੇ ਨੇ, ਉਹ ਗੱਲਬਾਤ ਕਰਨਾ ਚਾਹੁੰਦੇ ਨੇ। ਪਰ ਅੱਜ ਇੱਕ ਦੇਖਣ ਵਾਲੀ ਗੱਲ ਹੈ ਵੀ ਉਸੇ ਮੰਗ ਨੂੰ ਲੈ ਕੇ ਜੋ ਸਾਰੇ ਪਰਿਵਾਰ ਨੇ ਉਹ ਅੱਜ ਇੱਥੇ ਚੰਡੀਗੜ੍ਹ ਪਹੁੰਚੇ ਸੀ, ਜੋ ਸਾਡੀ ਮੁਲਾਕਾਤ ਹੋਣੀ ਸੀ। ਪਰ ਜੋ ਗ੍ਰਹਿ ਸਕੱਤਰ ਸਾਹਿਬ ਨੇ ਗੱਲ ਆਖ ਦਿੱਤੀ ਵੀ ਮੈਂ ਮੁਕੇਰੀਆਂ ਚੱਲਿਆ, ਪਠਾਨਕੋਟ ਚੱਲਿਆ, ਉਹਨਾਂ ਲਈ ਮੈਂ ਸਮਝਦਾ ਇਹ ਇਸ਼ੂ ਕੋਈ ਬਹੁਤਾ ਜ਼ਰੂਰੀ ਨਹੀਂ ਸੀ। ਤੇ ਉਹਨਾਂ ਨੇ ਆਪਦੇ ਜੂਨੀਅਰ ਅਫਸਰ, ਜੋ ਕਿ ਇੱਕ ਜੁਆਇੰਟ ਸਕੱਤਰ ਨੇ, ਜੋ ਪੀਸੀਐਸ ਰੈਂਕ ਦੇ ਅਫਸਰ ਨੇ, ਉਹਨਾਂ ਦੇ ਨਾਲ ਸਾਡੀ ਮੁਲਾਕਾਤ ਕਰਾਈ। ਪਰ ਮੈਂ ਸਮਝਦਾ ਉਹਨਾਂ ਨੇ ਸਾਨੂੰ ਕੋਈ ਉੱਥੇ ਕੋਈ ਗੱਲ, ਕੋਈ ਵਿਸ਼ਵਾਸ ਵਾਲੀ ਗੱਲ ਨਹੀਂ ਕੀਤੀ, ਕੋਈ ਇਹ ਗੱਲ ਨਹੀਂ ਆਖੀ ਵੀ ਅਸੀਂ ਜਿਹੜੇ ਨੌਜਵਾਨ ਨੇ, ਜਿਹੜੇ ਭੁੱਖ ਹੜਤਾਲ ਤੇ ਨੇ, ਜਿਨ੍ਹਾਂ ਦੀ ਹਾਲਾਤ ਬੜੇ ਜ਼ਿਆਦਾ ਵਿਗੜ ਚੁੱਕੇ, ਜਿਵੇਂ ਭਾਈ ਬਸੰਤ ਸਿੰਘ ਦੌਲਤਪੁਰਾ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਾ ਦਿੱਤਾ ਗਿਆ, ਉਹਨਾਂ ਨੂੰ ਇੱਥੇ ਲਿਆਵਾਂਗੇ। ਉਹ ਤਾਂ ਕਹਿੰਦੇ ਰਹੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਆ ਉਹਨਾਂ ਨੇ। ਵੈਸੇ ਹੀ ਆਪਦੀਆਂ ਜੋ ਸਰਕਾਰੀ ਤੰਤਰ ਦੀਆਂ ਗੱਲਾਂ ਨੇ ਉਸ ਵਿੱਚ ਸਾਨੂੰ ਫਸਾਉਣ ਦੇ ਵਿੱਚ ਇੱਕ ਯਤਨ ਕਰਦੇ ਰਹੇ, ਪਰ ਉਹ ਮੈਂ ਸਮਝਦਾ ਯਤਨ ਵਿੱਚ ਪੂਰੇ ਪੱਕੇ ਨਹੀਂ ਹੋ ਸਕੇ, ਕਿਉਂਕਿ ਉਹਨਾਂ ਦੀਆਂ ਗੱਲਾਂ ਸੀ ਇੰਨੀ ਛੇਤੀ ਕੁਝ ਨਹੀਂ ਹੋ ਸਕਦਾ, ਆ ਨਹੀਂ ਹੋ ਸਕਦਾ।
ਦੱਸ ਦਈਏ ਕਿ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦਾ ਇਲਜ਼ਾਮ ਹੈ ਕਿ ਡਿਬਰੂਗੜ੍ਹ ਜੇਲ੍ਹ ਅੰਦਰ ਉਹਨਾਂ ਦੀ ਜਾਨ ਨੂੰ ਖਤਰਾ ਹੈ। ਅੰਮ੍ਰਿਤਪਾਲ ਦੀ ਇੱਕ ਕਥਿਤ ਆਡੀਓ ਬੀਤੇ ਦਿਨੀ ਵਾਇਰਲ ਹੋਈ ਸੀ, ਜਿਸ ਵਿੱਚ ਇਲਜ਼ਾਮ ਲਗਾਏ ਗਏ ਕਿ ਉਹਨਾਂ ਦੀ ਬੈਰਕ 'ਚ ਬਣੇ ਬਾਥਰੂਮ ਅੰਦਰ ਖੂਫੀਆ ਕੈਮਰੇ ਲਗਾਏ ਗਏ ਨੇ। ਇਸ ਤੋਂ ਬਾਅਦ ਤੋਂ ਹੀ ਅੰਮ੍ਰਿਤਪਾਲ ਦੇ ਮਾਤਾ ਅੰਮ੍ਰਿਤਪਾਲ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰਨ ਲਈ ਪਿਛਲੇ ਕਰੀਬ ਤਿੰਨ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.